ਦੇਰ ਰਾਤ ਗੇਟ ਹਕੀਮਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ, ਇੱਕ ਕਿਲੋ ਤੋਂ ਜ਼ਿਆਦਾ ਹੈਰੋਇਨ ਕੀਤੀ ਬਰਾਮਦ। ਇੱਕ ਕਿਲੋ ਤੋਂ ਜ਼ਿਆਦਾ ਹੈਰੋਇਨ ਬਰਾਮਦ ਕੀਤੀ ਗਈ ਹੈ। ਜਿਹੜੇ ਦੋ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਉਹ ਉਸ ਵਰਦੀ ਦੇ ਵਿੱਚ ਨੇ ਜੋ ਲੰਗੂਰ ਮੇਲਾ ਚੱਲ ਰਿਹਾ ਹੈ, ਉਸ ਵਰਦੀ ਦੇ ਵਿੱਚ ਹੀ ਇਹ ਦੋ ਨੌਜਵਾਨ ਹੈਰੋਇਨ ਦਾ ਕਾਰੋਬਾਰ ਕਰ ਰਹੇ ਸੀ। ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਹਨਾਂ ਉੱਤੇ ਜੋ ਬਣਦੀ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਵੇਗੀ। ਦਿਨ ਵੀਰਵਾਰ ਸ਼ੁੱਕਰਵਾਰ ਦੀ ਰਾਤ ਸਮਾਂ ਤਕਰੀਬਨ ਦੋ ਵੱਜ ਕੇ ਵੀਹ ਮਿੰਟ ਤੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਇਹ ਸੁਖਦੇਵ ਸਿੰਘ ਉਰਫ ਮਿੰਟੂ ਆ ਤੇ ਇੱਕ ਇਹਦਾ ਨਾਲ ਹੈਗਾ ਸਾਹਿਲ।
ਜੀ। ਅੱਛਾ ਜੀ।
ਤੇ ਇਹਨਾਂ ਕੋਲੋਂ ਕਾਫੀ ਮਾਤਰਾ 'ਚ ਹੀਰੋਇਨ ਬਰਾਮਦ ਹੋਈ ਹੈ।
ਨਹੀਂ, ਇੱਕ ਕਿਲੋ ਫੜੀ ਗਈ ਜਾਂ ਕੋਈ ਹੋਰ ਵੱਡੀ ਮਾਤਰਾ?
ਇੱਕ- ਇੱਕ- ਇੱਕ ਕਿਲੋ ਤੋਂ ਵੱਧ ਹੋ ਸਕਦੀ ਹੈ।
ਲੱਗਦਾ ਹੈ ਹੋਰ ਵੱਡੀ ਮਾਤਰਾ ਫੜ ਸਕਦੇ ਹਾਂ?
ਜਾਂ ਹੋਰ ਵੀ ਬਰਾਮਦ ਹੋ ਸਕਦੀ ਹੈ।
ਕੀ ਪੂਰਾ ਨਾਮ ਕੀ ਹੈ ਇਸ ਬੰਦੇ ਦਾ?
ਸੁਖਦੇਵ ਸਿੰਘ ਮੰਟੂ।
ਹੋਰ?
ਦੂਜਾ ਸਾ- ਸਾਥੀ ਸਾਹਿਲ।
ਸਾਹਿਲ ਦਾ ਹੋਰ ਪੂਰਾ ਅ- ਕੱਚਾ ਨਾਮ ਕੀ ਹੈ?
ਔਰ ਮਸਤ।
ਹਾਂਜੀ?
ਮਸਤ ਮਸਤ।
ਕਿੱਥੋਂ ਦੇ ਰਹਿਣ ਵਾਲੇ ਆ?
ਇਹ ਹੈਗੇ ਆ ਜੀ ਗਲੀ ਸੁਨਹਿਰਿਆਂ ਵਾਲੀ।
ਜੀ।
ਛੋਟਾ ਹਰੀਪੁਰਾ।
ਤੇ ਸਰ, ਇਹ ਕੀ ਹਨੂੰਮਾਨ ਬਣੇ ਪਏ ਸੀ ਜਾਂ ਕੀ ਇਹਨਾਂ ਨੇ?
ਮਤਲਬ ਪ- ਕੱਪੜੇ ਇਹਨਾਂ ਭਗਵੇਂ ਪਾਏ ਹੋਏ ਆ, ਇਹ ਨਹੀਂ ਮੈਂ ਕਹਿ ਸਕਦਾ, ਇਹ ਆਈਓ ਹੀ ਦੱਸ ਸਕਦਾ, ਲੇਕਿਨ ਇਹਨਾਂ ਕੋਲੋਂ ਕਾਫੀ ਮਾਤਰਾ 'ਚ ਜਿਹੜੀ ਆ ਡਰੱਗ ਬਰਾਮਦ ਹੋਈ ਹੈ।
ਸਰ, ਕਿਹੜੀ ਜਗ੍ਹਾ ਤੋਂ ਇਹਨਾਂ ਨੂੰ ਫੜਿਆ ਗਿਆ?
ਇਹ ਉਹਨੂੰ ਆਈਓ ਹੀ ਦੱਸ ਸਕਦਾ ਜੀ ਇਸ ਬਾਰੇ, ਇੰਨੀ ਨਹੀਂ ਪਤਾ, ਪਰ ਹਵਾਲਾਤ 'ਚ ਬੰਦ ਨੇ।
ਕਿੰਨੇ ਬੰਦੇ ਹੁਣ ਤੱਕ ਫੜੇ ਗਏ ਆ?
ਦੋ ਬੰਦੇ ਫੜੇ ਆ।
ਜੀ।
ਦੋਨੇ ਹਵਾਲਾਤ 'ਚ ਬੰਦ ਨੇ। ਜੋ ਵੀ ਬਰਾਮਦਗੀ ਹੋਈ ਹੈ, ਉਹ ਦਾਖਲਾ ਵੱਲੋਂ ਚੁੱਕਾ।
ਲੱਗਦਾ ਹੈ ਕਿ ਨਾਮ ਹੋਰ ਵੱਡੀ ਮਾਤਰਾ ਨਾਲ ਫੜ ਸਕਦੇ ਆ?
ਇਹ ਤੇ ਗਾਂਹ ਇਨਵੈਸਟੀਗੇਸ਼ਨ ਜਾਰੀ ਹੈ, ਅਫਸਰ ਸਾਡੇ ਤੈਨਾਤ ਨੇ, ਸਾਰੇ ਕੁਝ ਚੱਲ ਰਿਹਾ, ਜੋ ਵੀ ਹੋਊਗਾ ਤਾਂ।
ਜਿਹੜੇ ਦੋਵੇਂ ਬੰਦੇ ਰੱਬ ਦੇ ਬਾਣੇ ਜਿਹੜੇ ਨੇ, ਦੋਵਾਂ ਨੇ ਪਾਏ ਹੋਏ ਸੀ?
ਨਹੀਂ, ਮੈਂ ਨਹੀਂ ਕਹਿ ਸਕਦਾ, ਰੰਗ ਇਹਨਾਂ ਦਾ ਲਾਲ ਹੀ ਆ।
ਨਹੀਂ, ਰ- ਰੰਗ ਲਾਲ ਉਹਨਾਂ ਨੇ ਦੋਵਾਂ ਨੇ ਪਾਏ ਹੋਏ ਨਾ?
ਪਾਏ ਹੋਏ ਆ।
ਕਿ ਲੱਗਦਾ ਨਹੀਂ ਰੱਬ ਦੀ ਆੜ ਦੇ ਵਿੱਚ ਇਹ ਗਲਤ ਕੰਮ ਕਰਨਾ ਗਲਤ ਹੈ?
ਨਹੀਂ, ਬਿਲਕੁਲ ਗਲਤ ਗੱਲ ਆ, ਰੱਬ ਨੂੰ ਧੋਖਾ ਦੇਣਾ ਤੇ ਬਹੁਤ ਵੱਡੀ ਗੱਲ।
ਕਿ ਲੱਗਦਾ ਨਹੀਂ ਕਿ ਨਾਮ ਹੋਰ ਜਿਹੜੇ ਪਾਰਟੀਆਂ ਨਿਕਲਦੇ ਨੇ ਉਹਨਾਂ ਨੂੰ?
ਹਾਂ, ਨਹੀਂ, ਨਹੀਂ, ਆਮ ਇਨਸਾਨੀ ਦੇ ਬਾਣੇ ਵਿੱਚ ਤੇ ਰੱਬ ਦੇ ਬਾਣੇ ਵਿੱਚ ਹੋ ਕੇ ਤੇ ਗਲਤ ਕੰਮ ਕਰਨਾ ਬਹੁਤ ਵੱਡੀ ਗਲਤੀ ਗੱਲ ਆ।
ਲੱਗਦਾ ਨਹੀਂ ਨਾ ਹੋਰ ਸਖਤੀ ਤੋਂ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ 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 ਹੋਣੀ ਚਾਹੀਦੀ ਹੈ, ਬਿਲਕੁਲ।